ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਦਿਨ ਹੈਗਾ ਹੈ ਜੀ ਅੱਜ ਸ਼ੁੱਕਰਵਾਰ ਦਾ ਤੇ ਸਵੇਰੇ ਸਵੇਰੇ ਬਾਰਿਸ਼ ਪਈ ਆ ਤੇ ਬਹੁਤ ਹੀ ਵਧੀਆ ਮੌਸਮ ਬਣ ਗਿਆ ਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪਈ ਰਹੀ ਸੀ ਕਈ ਦਿਨਾਂ ਤੋਂ ਤੇ ਬਾਰਿਸ਼ ਹੋ ਨਹੀਂ ਰਹੀ ਸੀ ਤੇ ਹੁਣ ਬਾਰਿਸ਼ਾਂ ਸ਼ੁਰੂ ਹੋਈਆਂ ਨੇ ਤੇ ਬਹੁਤ ਵਧੀਆ ਵੇਲਾ ਬਣਿਆ ਹੋਇਆ ਹੈ, ਮੌਸਮ ਬਹੁਤ ਵਧੀਆ ਹੈ। ਤੇ ਹੁਣ ਜੀ ਆਪਾਂ ਤੁਰ ਪਏ ਸੀ ਖੇਤ ਨੂੰ ਤੇ ਆਪਣਾ ਜਿਹੜਾ ਬਾਰਡਰ ਵਾਲਾ ਖੇਤ ਹੈ ਜੀ, ਆਪਾਂ ਉਧਰ ਨੂੰ ਚੱਲੇ ਹਾਂ ਤੇ ਤੁਹਾਨੂੰ ਥੋੜ੍ਹਾ ਜਿਹਾ ਰਸਤੇ ਦਾ ਦਿਖਾਉਂਦੇ ਜਾਂਦੇ ਹਾਂ ਜੀ ਵਿਊ। ਬਹੁਤ ਹੀ ਵਧੀਆ ਮੌਸਮ ਹੈ, ਐਨ ਘੁੰਮਣ ਫਿਰਨ ਵਾਲਾ ਹੈ ਮੌਸਮ। ਤੇ ਆਪਾਂ ਜੀ ਖੇਤ ਚੱਲੇ ਸੀ, ਗੇੜਾ ਲਾ ਕੇ ਆਉਣੇ ਆ, ਝੋਨਾ ਦੇਖ ਕੇ ਆਉਣੇ ਆ ਵੀ ਕਿਵੇਂ ਆ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇ। ਤੇ ਚਲੋ ਜੀ, ਬਸ ਨੇੜੇ ਹੀ ਆ ਖੇਤ ਆਪਣਾ, ਪਹੁੰਚਣ ਵਾਲੇ ਆ ਆਪਾਂ। ਤੇ ਜੋ ਵੀ ਮੇਰੇ ਭੈਣ ਭਾਈ ਜੀ ਸਾਨੂੰ ਡੇਲੀ ਕਮੈਂਟ ਕਰਦੇ ਆ, ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕੀਤਾ ਕਰੋ। ਤੇ ਚਲੋ ਜੀ, ਆਪਣਾ ਖੇਤ ਨੇੜੇ ਹੀ ਆ ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ।
ਚਲੋ ਆਜੋ, ਦਿਖਾਉਂਦੇ ਆ ਤੁਹਾਨੂੰ। ਤਾਰਾਂ ਤਾਂ ਉੱਥੋਂ ਥੋੜ੍ਹੀਆਂ ਥੋੜ੍ਹੀਆਂ ਦਿਖਦੀਆਂ ਨੇ, ਜਿਹੜੀ ਬਾਰਡਰ ਵਾਲੀ ਲਾਈਨ ਨੇ।
ਆਪਣੇ ਖੇਤ ਆ ਉਹ ਖੜੀ।
ਇਹ ਰਹੀ ਆਪਣੀ ਕੋਠੀ, ਸੜਕ ਦੇ ਉੱਪਰ ਮੋਟਰ ਤੇ ਆਹ ਹੈ ਆਪਣਾ ਝੋਨਾ।
ਤੇ ਉਹ ਜਿਹੜਾ ਅੱਗੇ ਪਿੰਡ ਦਿਸ ਰਿਹਾ ਏ, ਉਹਦੇ ਨਾਲ ਹੀ ਅਗਲੇ ਪਾਸੇ ਬਾਰਡਰ ਵਾਲੀ ਤਾਰ ਏ। ਬਾਕੀ ਜੀ ਹੁਣ ਆਪਾਂ ਉੱਥੇ ਨਹੀਂ ਜਾ ਸਕਦੇ।
ਇਹਦੇ ਨਾਲ ਬਿਲਕੁਲ ਨਾਲ ਆਪਾਂ ਚੱਲਣੇ ਆ ਆਪਣਾ ਖੇਤ ਦੇ ਨਾਲ ਮੋਟਰ ਦੇ ਉੱਪਰ ਆਪਣੀ ਬਾਈਕ ਨੂੰ ਰੋਕਦੇ ਆ ਇੱਥੇ।
ਚਲੋ ਜੀ।
ਇਹ ਹੈ ਜੀ ਆਪਣੀ ਖੇਤ ਵਾਲੀ ਮੋਟਰ, ਬਾਰਡਰ ਵਾਲੀ। ਲੋਕੇਸ਼ਨ ਬਹੁਤ ਖੂਬਸੂਰਤ ਹੈ। ਇਹ ਸਾਡੇ ਮੈਡਮ ਖੇਤ ਨੂੰ ਗੇੜਾ ਮਾਰਨ ਆਏ ਨੇ ਜੀ। ਬਹੁਤ ਹੀ ਖੂਬਸੂਰਤ ਮੌਸਮ ਅੱਜ ਹੋ ਗਿਆ। ਉੱਪਰ ਬੱਦਲ ਛਾਏ ਹੋਏ ਨੇ ਤੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਨੇ। ਇੱਥੋਂ ਬਿਲਕੁਲ ਸਾਹਮਣੇ ਬਾਰਡਰ ਵਾਲੀ ਤਾਰ ਹੈ। ਜ਼ੂਮ ਕਰਕੇ ਸ਼ਾਇਦ ਹੀ ਤੁਹਾਨੂੰ ਦਿਖੇ,
ਇਸ ਤਰ੍ਹਾਂ ਤਾਂ ਦਿਸ ਰਹੀ ਏ, ਬਾਕੀ ਵੀਡੀਓ 'ਚ ਨਹੀਂ ਆਉਂਦੀ ਮੇਰੇ ਥੋੜੀ ਕੈਮਰਾ।
ਵੀਡੀਓ 'ਚ ਨਹੀਂ ਆਉਂਦੀ, ਮੈਂ ਤੁਹਾਨੂੰ ਦਿਖਾ ਦਿੰਨਾ। ਇੱਕ ਮਿੰਟ, ਆਪਾਂ ਮਾੜਾ ਜਿਹਾ ਇੱਥੇ ਆਈਡੀਆ ਲਾ ਦਿੰਦੇ ਹਾਂ। ਇਹ ਆ ਸਾਹਮਣੇ ਇੱਥੇ ਕਰਕੇ ਨਾ, ਇੱਥੇ ਕਰਕੇ ਸਾਰੀ ਆ ਬਾਰਡਰ ਦੀ ਤਾਰ ਹੈ।
ਦਰਖਤਾਂ ਜਾਂਦੇ
ਤੇ ਇੱਕ ਦਿਨ ਤੁਹਾਨੂੰ ਆਪਾਂ ਆਪਣੇ ਬਾਰਡਰ ਵਾਲਾ ਜਿਹੜਾ ਜਮਾਂ ਜਿਹੜੀ ਤਾਰ ਤੋਂ ਪਾਰਲਾ ਖੇਤ ਏ, ਉਹ ਵੀ ਦਿਖਾਵਾਂਗੇ।
ਉਹ ਦਿਖਾਵਾਂਗੇ।
ਤੇ ਉਧਰ ਤਾਂ ਘੱਟ ਹੀ ਜਾਈਦਾ, ਉਹ ਅਸੀਂ ਠੇਕੇ ਤੇ ਦੇ ਦਈਦਾ ਜ਼ਮੀਨ ਉੱਥੋਂ ਲਾਗੇ ਵਾਲੇ ਪਿੰਡ ਵਾਲੇ ਬੰਦਿਆਂ ਨੂੰ। ਤੇ ਚਲੋ ਆ ਜਾ, ਗੇੜਾ ਮਾਰੀਏ ਅੱਗੇ।
ਚੱਲ ਝੋਨਾ ਵੇਖੀਏ। ਚਲੋ ਜੀ, ਤੁਹਾਨੂੰ ਨੇੜੇ ਤੋਂ ਝੋਨਾ ਵਿਖਾ ਲਿਆ।
ਪੰਛੀ ਵੇਖੋ ਮਸਤੇ ਫਿਰਦੇ ਨੇ। ਇਸ ਵਾਰੀ ਸਾਨੂੰ ਜੀ ਮੀਂਹ ਦੀ ਦਿੱਕਤ ਨਹੀਂ ਆਈ, ਨਹੀਂ ਤਾਂ ਅੱਗੇ ਹਰ ਵਾਰੀ ਬਹੁਤ ਜ਼ਿਆਦਾ ਮੀਂਹ ਪੈਂਦਾ। ਇਹ ਤੂਤ ਬੜਾ ਛੋਟਾ ਲਾਇਆ ਸੀ, ਜਮਾਂ ਹੀ ਇੱਕ ਟਾਹਣੀ ਜਿਹੀ ਸੀ ਤੇ ਹੁਣ ਬਹੁਤ ਵੱਡਾ ਹੋ ਗਿਆ। ਇਹਦੀ ਛੰਗਾਈ ਕਰਨੇ ਆ, ਨਹੀਂ ਤੇ ਥੱਲੇ ਝੋਨਾ ਖਰਾਬ ਹੋ ਜਾਇਆ ਕਰੇਗਾ। ਪਾਣੀ ਤੇ ਖੜਾ ਝੋਨੇ 'ਚ ਨਾ, ਪਾਣੀ ਤੇ ਕਾਫੀ ਖੜਾ ਝੋਨੇ 'ਚ। ਇਹ ਚਾਚੇ ਹੋਰੀਂ ਲਾਉਂਦੇ ਨੇ ਤੇ ਆਪਣੇ ਵੱਲ ਵੀ ਚਲਾ ਜਾਂਦਾ, ਆਪਾਂ ਤਾਂ ਸੁਕਾਉਣਾ ਸੀ ਇੱਕ ਵਾਰੀ। ਝੋਨਾ ਵਧੀਆ ਹੋ ਗਿਆ ਨਾ। ਆਹ ਨਾ ਬਿਮਾਰ
ਪੱਤਾ ਲਪੇਟ ਸੁੰਡੀ।
ਇਹ ਪੱਤਾ ਲਪੇਟ ਪੈ ਕੇ ਤੇ ਖਤਮ ਹੋ ਚੁੱਕੀ ਹੈ।
ਅੱਛਾ, ਉਹ ਪਾਸ ਸਪਰੇਅ ਕੀਤੀ।
ਇਹ ਪਹਿਲਾਂ ਵਾਲੀ ਸਪਰੇਅ ਕਰਤੀ। ਹੁਣ ਆਹ ਜਿਹੜੀ ਹੈ ਨਾ, ਆਹ ਉੱਲੀ ਰੋਗ ਸੀ ਆਹ ਵਾਲਾ।
ਅੱਛਾ।
ਆਹ ਜਿਹੜਾ ਨਾ, ਹੁਣ ਵੇ ਖਤਮ ਹੋ ਗਿਆ ਉੱਲੀ ਰੋਗ। ਪੱਤੇ
ਵੈਸੇ ਝੋਨਾ ਇੱਕ ਵਾਰੀ ਸੁੱਕ ਜਾਵੇ ਨਾ, ਫਿਰ ਬੜਾ
ਸਾਫ਼ ਹੋਣਾ ਸ਼ੁਰੂ ਹੋ ਗਿਆ ਝੋਨਾ ਹੁਣ। ਪਹਿਲਾਂ ਉੱਲੀ ਜਿਹੜੀ ਫੰਗਸ ਪੈ ਚੱਲੀ ਸੀ, ਬਾਕੀ ਸਪਰੇਅ ਕਰਾਉਣ ਨਾਲ ਕੁਛ ਹੱਦ ਤੱਕ ਫਰਕ ਪੈ ਗਿਆ। ਮੌਸਮ ਬਾਕੀ ਐਂਡ ਹੈ ਅੱਜ,
ਮੌਸਮ ਤਾਂ ਬੜਾ
ਜਿਹਨੂੰ ਕਹਿੰਦੇ ਨਾ ਐਂਡ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ ਵਾਪਸ। ਚਲੋ ਜੀ, ਹੁਣ ਆਪਾਂ ਘਰਾਂ ਨੂੰ ਵਾਪਸ ਚੱਲਦੇ ਹਾਂ। ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ। ਬਾਰਿਸ਼ ਕਿੰਨੀ ਆ ਗਈ, ਭਿੱਜਦੇ ਆਉਣੇ ਆ ਜੀ ਬਾਰਿਸ਼ ਦੇ ਵਿੱਚ। ਤੇ ਹੁਣ ਜੀ ਮੈਂ ਪਾ ਰਹੀ ਸੀ ਇੱਥੇ ਮਿੱਟੀ ਦੇ ਵਿੱਚ ਆਟਾ। ਤੇ ਅਸੀਂ ਜੀ ਮੱਟੀ ਕਹਿੰਦੇ ਆ, ਆਟੇ ਵਾਲੀ ਮੱਟੀ। ਵੈਸੇ ਕਈ ਲੋਕ ਕਹਿੰਦੇ ਆ ਡਰੰਮੀ, ਹੈ ਨਾ, ਤੇ ਕੋਈ ਵੀ ਆਪਣੇ ਆਪਣੇ ਅਲੱਗ-ਅਲੱਗ ਨਾਮ ਆ ਹਰੇਕ ਚੀਜ਼ ਦੇ। ਤੇ ਬਾਕੀ ਜੀ ਆ ਸਾਡੀ ਥੋੜ੍ਹੀ ਜਿਹੀ ਬਾਰਡਰ ਏਰੀਆ ਦੀ ਭਾਸ਼ਾ ਹੈ ਜੀ, ਇਹ ਥੋੜ੍ਹੀ ਜਿਹੀ ਅਲੱਗ ਜਿਹੀ ਭਾਸ਼ਾ ਹੈ। ਤੇ ਕੁਛਾਂ ਨੂੰ ਤਾਂ ਪਤਾ ਹੈ ਤੇ ਕੁਛ ਲੋਕਾਂ ਨੂੰ ਨਹੀਂ ਪਤਾ ਇਹਦੇ ਬਾਰੇ। ਤੇ ਚਲੋ ਜੀ, ਮੈਂ ਹੁਣ ਆਟਾ ਪਾ ਰਹੀ ਸੀ ਮਿੱਟੀ ਦੇ ਵਿੱਚ, ਤੇ ਨਾਲ ਹੀ ਜੀ ਮੈਂ ਥੋੜ੍ਹਾ ਥੋੜ੍ਹਾ ਨਮਕ ਪਾਉਂਦੀ ਜਾਵਾਂਗੀ, ਕਿਉਂਕਿ ਜਿਹੜਾ ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ ਨਾ, ਤੇ ਆਟਾ ਖਰਾਬ ਹੋ ਜਾਂਦਾ ਏ। ਤੇ ਇਸ ਕਰਕੇ ਜੀ ਮੈਂ ਨਾ ਵਿੱਚ ਨਮਕ ਆ ਜਿਹੜਾ ਉਹ ਮਿਕਸ ਕਰਕੇ, ਜਿਵੇਂ 4-5 ਕਿਲੋ ਆਟਾ ਹੋਵੇ ਤੇ ਉਹਦੇ 'ਚ ਆਪਾਂ ਇੱਕ ਚਮਚ ਨਮਕ ਮਿਕਸ ਕਰ ਦਈਏ ਨਾ, ਤੇ ਆਟਾ ਇਸ ਤਰ੍ਹਾਂ ਖਰਾਬ ਨਹੀਂ ਹੁੰਦਾ, ਜਿਵੇਂ ਸੁੰਡੀ ਵਗੈਰਾ ਨਹੀਂ ਵਿੱਚ ਬਣਦੀ। ਤੇ ਇਸ ਕਰਕੇ ਜੀ ਅਸੀਂ ਇਸ ਤਰ੍ਹਾਂ ਆਟਾ ਜਿਹੜਾ ਬਣਾ ਕੇ ਰੱਖੀਦਾ ਏ ਵਿੱਚ ਨਮਕ ਮਿਕਸ ਕਰਕੇ, ਤੇ ਚਾਹੇ ਮਹੀਨਾ ਪਿਆ ਰਵੇ, ਡੇਢ ਮਹੀਨਾ ਪਿਆ ਰਵੇ, ਖਰਾਬ ਨਹੀਂ ਹੁੰਦਾ। ਤੇ ਚਲੋ ਜੀ, ਮੈਂ ਨਾਲ ਦੀ ਨਾਲ ਆਟਾ ਪਾਉਂਦੀ ਜਾਂਦੀ ਹਾਂ ਡਰੰਮੀ ਦੇ ਵਿੱਚ ਤੇ ਨਾਲ ਦੀ ਨਾਲ ਜੀ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਾਂਗੇ ਜੀ। ਤੇ ਕੱਲ੍ਹ ਮੈਂ ਜੀ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ, ਕੱਲ੍ਹ ਦੀ ਵੀਡੀਓ ਵਿੱਚ ਆਪਾਂ ਨਹੀਂ ਦੱਸ ਸਕੇ ਸੀ ਤੁਹਾਨੂੰ, ਤੇ ਉਹ ਜੀ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੇਰੇ ਦਾਦਾ ਜੀ ਦੇ ਜਿਹੜੇ ਵੱਡੇ ਭਰਾ ਸੀ ਤੇ ਉਹ ਇਹਨਾਂ ਨਾਲੋਂ ਨਿਖੜ ਗਏ ਸੀ, ਉਹ ਉੱਧਰ ਹੀ ਰਹਿ ਗਏ ਸੀ ਪਾਕਿਸਤਾਨ 'ਚ ਹੀ। ਤੇ ਇਹਨਾਂ ਨੇ ਇੱਥੇ ਆ ਕੇ ਜੀ ਸ੍ਰੀ ਅਖੰਡ ਪਾਠ ਸਾਹਿਬ ਵੀ ਕਰਵਾ ਲਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਇਹਨਾਂ ਤਾਂ ਐਂ ਸਮਝ ਲਿਆ ਸੀ। ਤੇ ਫਿਰ ਜੀ ਕਾਫੀ ਦਿਨ ਹੋ ਗਏ, ਲੰਘ ਗਏ, ਇੱਕ ਮਹੀਨਾ, 2-3 ਮਹੀਨੇ ਲੰਘ ਗਏ। ਤੇ 3 ਕੁ ਮਹੀਨੇ ਜਦੋਂ ਹੋਏ ਤੇ ਅਚਾਨਕ ਤੋਂ ਮੇਰੇ ਦਾਦਾ ਜੀ ਦੇ ਜਿਹੜੇ ਵੱਡੇ ਬ੍ਰਦਰ ਜੀ, ਉਹ ਜਦੋਂ ਅਚਾਨਕ ਆ ਗਏ ਤਾਂ ਇਹਨਾਂ ਦੇ ਵਿੱਚ ਫਿਰ ਜੀ ਖੁਸ਼ੀ ਦੀ ਲਹਿਰ ਇੰਨੀ ਕੁਛ ਆ ਗਈ, ਦੇਖ ਕੇ ਹੈਰਾਨ ਹੋ ਗਏ ਕਿ ਤੂੰ ਕਿਵੇਂ ਬਚ ਗਿਆ ਏ, ਵੀ ਸਾਡੇ ਨਾਲੋਂ ਤਾਂ ਨਿਖੜ ਗਿਆ ਸੀ, ਵੀ ਅਸੀਂ ਤਾਂ ਤੇਰਾ ਅਖੰਡ ਪਾਠ ਵੀ ਕਰਵਾ ਲਿਆ ਏ ਤੇ ਹੁਣ ਵੀ ਤੁਸੀਂ ਵਾਪਸ ਆ ਗਏ, ਹੈ ਨਾ। ਵੀ ਬਹੁਤ ਜ਼ਿਆਦਾ ਹੁੰਦੀ ਹੈ ਜਿਸ ਬੰਦੇ ਨੂੰ ਵੀ ਆਪਾਂ ਇੱਦਾਂ ਸਮਝ ਲਈਏ, ਹੈ ਨਾ। ਤੇ ਜਦੋਂ ਅਚਾਨਕ ਤੋਂ ਆਉਂਦਾ ਹੈ ਤਾਂ ਬਹੁਤ ਜ਼ਿਆਦਾ ਖੁਸ਼ੀ ਸੀ ਜੀ ਉਹਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ। ਤੇ ਫਿਰ ਜਦੋਂ ਉਹਨਾਂ ਨੇ ਆਪਦੀ ਕਹਾਣੀ ਦੱਸੀ ਤਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ। ਤੇ ਮੇਰੇ ਦਾਦਾ ਜੀ ਨੇ ਦੱਸਿਆ ਕਿ ਜਦੋਂ ਉਹ ਪਾਕਿਸਤਾਨ ਦੇ ਵਿੱਚ ਭਾਰਤ ਵੰਡ ਦੇ ਟਾਈਮ ਜਦੋਂ ਆਪਣੇ ਪਰਿਵਾਰ ਦੇ ਨਾਲੋਂ ਨਿਖੜ ਗਏ ਸੀ, ਤਾਂ ਕਹਿੰਦੇ ਕਿ ਇੱਕ ਉੱਧਰ ਵੀ ਮਾਤਾ ਸੀਗੇ ਮੁਸਲਮਾਨ, ਤੇ ਮੁਸਲਮਾਨ ਮਾਤਾ ਸੀਗੇ। ਤੇ ਦੇਖੋ, ਜਿੱਥੇ ਇੰਨਾ ਅੱਤਿਆਚਾਰ ਲੋਕ ਕਰ ਰਹੇ ਸੀ, ਉੱਥੇ ਹਾਲੇ ਵੀ ਇਨਸਾਨੀਅਤ ਜਿੰਦਾ ਸੀ ਕੁਛ ਲੋਕਾਂ ਦੇ ਵਿੱਚ। ਤਾਂ ਦੇਖੋ, ਉਸ ਮੁਸਲਮਾਨ ਮਾਤਾ ਨੇ ਇੱਕ ਹਿੰਦੂ ਸਿੱਖ ਵੀ ਬੱਚੇ ਨੂੰ ਕਹਿ ਲਓ ਵੀ, ਮੇਰੇ ਦਾਦਾ ਜੀ ਉਸ ਸਮੇਂ 18 ਕੁ ਸਾਲ ਦੇ ਹੈਗੇ ਸੀਗੇ, ਜਵਾਨ ਹੀ ਸੀਗੇ। ਤੇ ਉਹਨਾਂ ਵੀ ਉਹਨੂੰ ਨਾ ਵੀ ਆਪਣੇ ਭੜੋਲੀਆਂ ਹੁੰਦੀਆਂ ਸੀ ਉਦਾਂ, ਜਿਹਦੇ ਵਿੱਚ ਦਾਣੇ ਰੱਖਦੇ ਸੀ, ਵੀ ਹੁਣ ਜਿਵੇਂ ਆਪਾਂ ਢੋਲ ਹੁੰਦੇ ਆ, ਆਪਾਂ ਢੋਲ 'ਚ ਦਾਣੇ ਰੱਖੀਦਾ ਏ ਤੇ ਸਟੋਰ ਕਰਕੇ, ਤੇ ਉਹ ਭੜੋਲੀਆਂ ਹੁੰਦੀਆਂ ਸੀ ਪੁਰਾਣੇ ਟਾਈਮ ਦੇ ਵਿੱਚ, ਕਮਰੇ ਦੇ ਵਿੱਚ ਹੀ ਬਣੀਆਂ ਹੁੰਦੀਆਂ ਸੀ ਇੱਕ ਸਾਈਡ 'ਤੇ, ਤੇ ਉਹਦੇ 'ਚ ਦਾਣੇ ਰੱਖਦੇ ਹੁੰਦੇ ਸੀ ਲੋਕ। ਤੇ ਜਦੋਂ ਜੀ ਮੇਰੇ ਦਾਦਾ ਜੀ ਨੂੰ ਉਹ ਆਪਣੇ ਘਰ ਲੈ ਗਈ ਮੁਸਲਮਾਨ ਮਾਤਾ, ਤੇ ਉਹ ਕਹਿੰਦੇ ਵੀ ਸਮੇਂ ਨੂੰ ਭੜੋਲੀ ਦੇ ਵਿੱਚ ਉਹਨੇ ਲੁਕੋ ਦਿੱਤਾ। ਤੇ ਉਹਦੇ ਜਿਹੜੇ ਪੁੱਤਰ ਸੀ, ਉਹਦੇ ਬੱਚੇ ਸੀ, ਉਹਦੇ ਮਾਤਾ ਉਸਦੇ, ਉਹ ਵੀ ਦਿਨ ਨੂੰ ਚਲੇ ਜਾਂਦੇ ਸੀ ਕਤਲੇਆਮ ਕਰਨ ਲੋਕਾਂ ਦਾ, ਤੇ ਜਦੋਂ ਰਾਤ ਨੂੰ ਘਰ ਆਉਂਦੇ ਸੀ ਤੇ ਉਹਨੇ ਦੇਖ ਲਓ ਵੀ ਆਪਦੇ ਪੁੱਤਰਾਂ ਤੋਂ ਵੀ ਬਚਾ ਕੇ ਰੱਖਿਆ। ਇੰਨੀ ਬਹਾਦਰੀ ਦਿਖਾਈ ਉਸ ਮਾਤਾ ਨੇ, ਤੇ ਆਪਦੇ ਪੁੱਤਰਾਂ ਤੋਂ ਬਚਾ ਕੇ ਤੇ ਉਹਨੂੰ ਭੜੋਲੀ ਦੇ ਵਿੱਚ ਹੀ ਰੱਖੀ ਰੱਖਦੀ ਸੀ। ਉੱਥੇ ਹੀ ਬੈਠੇ ਰਹਿੰਦੇ ਸੀ ਮੇਰੇ ਦਾਦਾ ਜੀ ਦਿਨ ਰਾਤ, 3 ਮਹੀਨੇ ਇਹਨਾਂ ਭੜੋਲੀ ਦੇ ਵਿੱਚ ਹੀ ਕੱਟੇ।
ਤੇ ਕਹਿੰਦੀ ਵੀ ਮੇਰੇ ਦਾਦਾ ਜੀ ਦੱਸਦੇ ਸੀ ਕਿ ਉਹ ਜਦੋਂ ਵੀ ਉਹਦੇ ਪੁੱਤ ਨਹੀਂ ਘਰੇ ਹੁੰਦੇ ਸੀ ਤਾਂ ਉਦੋਂ ਉਹਨਾਂ ਨੂੰ ਬਾਹਰ ਕੱਢਦੀ ਸੀ ਤੇ ਉਹਨਾਂ ਨੂੰ ਨਵਾ ਧਵਾ ਕੇ, ਖਾਣਾ ਦੇ ਕੇ, ਫਿਰ ਉਹਨਾਂ ਨੂੰ ਵੀ ਵਿੱਚ ਹੀ ਪਾ ਦਿੰਦੀ ਸੀ ਭੜੋਲੀ ਦੇ ਵੀ ਤੁਸੀਂ ਇੱਥੇ ਹੀ ਲੁਕੇ ਰਹੋ। ਫਿਰ ਉਹ ਵੇਟ ਕਰਦੀ ਰਹੀ ਕਿ ਜਦੋਂ ਵੀ ਉਹਨੂੰ ਅਨਾਊਂਸਮੈਂਟ ਹੋਈ ਕਿ ਬਾਈ ਇੰਡੀਆ ਨੂੰ ਗੱਡੀਆਂ ਜਾ ਰਹੀਆਂ ਨੇ, ਜਿਹੜੇ ਸਿੱਖ ਤੇ ਹਿੰਦੂ ਰਹਿ ਗਏ ਨੇ ਵੀ ਉਹ ਵਾਪਸ ਜਾ ਸਕਦੇ ਨੇ। ਫਿਰ ਉਹਨੇ ਬੜੀ ਹੀ ਹੁਸ਼ਿਆਰੀ ਦੇ ਨਾਲ ਆਪਦੇ ਪੁੱਤਾਂ ਤੋਂ ਬਚਾ ਕੇ ਤੇ ਮੇਰੇ ਦਾਦਾ ਜੀ ਨੂੰ ਜੀ ਉਹਨੇ ਇੰਡੀਆ ਵਾਲੀ ਗੱਡੀ 'ਚ ਬਿਠਾ ਦਿੱਤਾ ਤੇ ਉਹਨਾਂ ਨੂੰ ਵਾਪਸ ਭਾਰਤ ਭੇਜ ਦਿੱਤਾ। ਤੇ ਫਿਰ ਮੇਰੇ ਦਾਦਾ ਜੀ ਜੀ ਘਰ ਆ ਗਏ। ਤੇ ਇਹ ਮੇਰੇ ਦਾਦਾ ਜੀ ਦੀ, ਵੱਡੇ ਦਾਦਾ ਜੀ ਦੀ ਕਹਾਣੀ ਹੈ ਜੀ। ਬਹੁਤ ਹੀ, ਜਿਹਨੂੰ ਕਹਿੰਦੇ ਆ ਨਾ, ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਤੇ ਮੇਰੇ ਦਾਦਾ ਜੀ ਦੀ ਜੀ ਇਸ ਤਰ੍ਹਾਂ ਜਾਨ ਬਚੀ। ਤੇ ਫਿਰ ਆ ਕੇ ਜੀ ਆਪਣੀ ਫੈਮਿਲੀ ਨੂੰ ਮਿਲੇ। ਤੇ ਮੇਰੇ ਦਾਦਾ ਜੀ ਇੰਨੇ ਕੁ ਵਾਹਿਗੁਰੂ ਜੀ ਦੇ ਸੱਚੇ ਭਗਤ ਸੀ ਕਿ ਹਰ ਵੇਲੇ ਉਹਨਾਂ ਦੀ ਜ਼ੁਬਾਨ 'ਤੇ ਵਾਹਿਗੁਰੂ ਵਾਹਿਗੁਰੂ ਹੀ ਚੱਲਦਾ ਰਹਿੰਦਾ ਹੁੰਦਾ ਸੀ। ਹਰ ਵੇਲੇ ਇਹੀ ਜਾਪ ਕਰੀ ਰੱਖਦੇ ਹੁੰਦੇ ਸੀ। ਤੇ ਚਲੋ ਜੀ, ਇੱਥੇ ਹੁਣ ਮੇਰੇ ਹਸਬੈਂਡ ਲੱਗੇ ਸੀਗੇ ਮੇਰੇ ਜੇਠ ਜੀ ਦੇ ਘਰ ਉਹਨਾਂ ਦਾ ਫਰਸ਼ ਪਾਉਣ, ਕਿਉਂਕਿ ਮੇਰੇ ਜੇਠ ਜੀ ਆ ਜਿਹੜੇ, ਉਹਨਾਂ ਦੀ ਡੈਥ ਹੋਈ ਹੋਈ ਏ। ਤੇ ਇਹ ਉਹਨਾਂ ਦਾ ਪਰਿਵਾਰ ਹੈ ਜੀ। ਤੇ ਉਹਨਾਂ ਦਾ ਫਰਸ਼ ਟੁੱਟ ਗਿਆ ਸੀ ਤੇ ਇੱਥੇ ਲੱਗੇ ਸੀ ਉਹਨਾਂ ਦਾ ਫਰਸ਼ ਬਣਾਉਣ। ਕਹਿੰਦੇ ਵੀ ਚੱਲ ਮਿਸਤਰੀ ਨੂੰ ਨਾ ਲਾਇਓ, ਪੈਸੇ ਭਰਨੇ ਪੈਣਗੇ ਤੁਹਾਨੂੰ, ਤੇ ਅਸੀਂ ਪਾ ਦਿੰਦੇ ਹਾਂ। ਤੇ ਇਸ ਕਰਕੇ ਜੀ ਇੱਥੇ ਲੱਗੇ ਆ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਇਹ ਸੀ ਜੀ ਮੇਰੇ ਦਾਦਾ ਜੀ ਦੀ ਕਹਾਣੀ, ਕਹਾਣੀ ਕਹਿ ਲਓ ਜਾਂ ਕੁਛ ਵੀ ਹਿਸਟਰੀ। ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕੀਤਾ ਜੀ ਸਾਰਿਆਂ ਨੇ ਹੀ ਉਸ ਟਾਈਮ। ਤੇ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।